ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਜਾ ਰਹੇ ਹਨ। ਇਸੇ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਲੋਕ ਸਭਾ ਹਲਕਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਗੁਰਾਇਆ ਵਿਖੇ ਹੋਈ, ਜਿਸ ਵਿੱਚ ਨਗਰ ਕੌਂਸਲ ਦੀਆਂ 13 ਸੀਟਾਂ ਦੇ ਉਮੀਦਵਾਰਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਮਪੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਚੋਣਾਂ ਦੌਰਾਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਪੇਪਰ ਵਰਕ ਨੂੰ ਲੈ ਕੇ ਕਾਫੀ ਪਰੇਸ਼ਾਨ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਕਾਂਗਰਸ ਪਾਰਟੀ ਜਲਦ ਹੀ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇਗੀ ਅਤੇ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰੇਗੀ।
ਇਲੈਕਸ਼ਨ ਨੂੰ ਲੈ ਕੇ ਤੁਸੀਂ ਮੀਟਿੰਗ ਕੀਤੀ ਆ ਤੇ ਕੀ ਤੈਅ ਹੋਇਆ ਮੀਟਿੰਗ ਵਿੱਚ ਤੇ ਕਿ ਕਿਹੜੇ ਕਿਹੜੇ ਕੈਂਡੀਡੇਟ ਐਲਾਨ ਕਰਾ ਰਹੇ?
ਗੁਰਾਇਆ ਨਗਰ ਪੰਚਾਇਤ ਦੇ ਅੱਜ ਇਲੈਕਸ਼ਨ ਆ ਰਹੇ ਹੈ 21 ਤਰੀਕ ਨੂੰ। ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ। ਕਾਂਗਰਸ ਪਾਰਟੀ ਨੇ ਇੱਥੇ ਆਬਜ਼ਰਵਰ ਬਣਾ ਕੇ ਭੇਜੇ ਆ, ਉਹਨਾਂ ਨੇ ਸਾਰਿਆਂ ਨੂੰ ਮਿਲੇ ਆ, ਉਹ ਉਸ ਹਿਸਾਬ ਦੇ ਨਾਲ ਟਿਕਟਾਂ ਦਿੱਤੀਆਂ ਜਾਣਗੀਆਂ। ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ, ਹਾਲਾਂਕਿ ਪਰਸੋਂ ਨੂੰ ਕਾਗਜ਼ ਪਰ ਫਾਈਨਲ ਡੇਟ ਹੈ, ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ। ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ। ਕਾਂਗਰਸ ਪਾਰਟੀ ਤਿਆਰ ਹੈ ਪੂਰੀ, ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹੜਾ ਕਿ ਅਸੀਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ। ਅਸੀਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ। ਸਰਕਾਰ ਨੂੰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ। ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ। ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਜਿਹੜੇ ਅਫਸਰ ਹੈ ਉਹਨਾਂ ਵਾਸਤੇ ਠੀਕ ਨਹੀਂ।
ਸਰ, ਇੱਕ ਕੁੰਵਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੀ ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ, ਕਿਵੇਂ ਦੇਖਦੇ ਹੋ?
ਇਹ ਕਿਹੜੇ ਕੋਈ ਪਹਿਲੀ ਗੱਲ ਹੈ? ਕੁੰਵਰ ਪ੍ਰਤਾਪ ਉਹਨਾਂ ਦੇ ਖਿਲਾਫ ਰੋਜ਼ ਇਹ ਗੱਲਾਂ ਕੱਢਦਾ, ਲੇਕਿਨ ਉਸ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਜਦੋਂ ਸਮਾਂ ਆਏਗਾ ਉਹਦੀਆਂ ਗੱਲਾਂ ਤੇ ਨਿਤਾਰਾ ਹੋਏਗਾ।
ਸਰ, ਕੈਂਡੀਡੇਟ ਕਿੰਨੇ ਕਲੀਅਰ ਹੋਏ?
ਸਾਡੇ ਪਾਸ ਜ਼ਿਆਦਾ ਕੈਂਡੀਡੇਟ ਆ ਹਰ ਵਾਰਡ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਸਮਝੌਤਾ ਕਰਾ ਕੇ ਇੱਕ ਇੱਕ ਬੰਦਾ ਖੜਾ ਕਰਾਂਗੇ।
ਲਿਸਟ ਕਦੋਂ ਜਾਰੀ ਹੋ ਜੂ ਸਰ?
ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰ ਦਾਂਗੇ।
ਠੀਕ ਹੈ।
ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਨੂੰ ਲੈ ਕੇ ਹਰ ਪਾਰਟੀ ਵੱਲੋਂ ਆਪੋ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਜਾ ਰਹੇ ਹਨ। ਇਸੇ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਇੱਕ ਵਿਸ਼ੇਸ਼ ਮੀਟਿੰਗ ਲੋਕ ਸਭਾ ਹਲਕਾ ਜਲੰਧਰ ਤੋਂ ਮੈਂਬਰ ਪਾਰਲੀਮੈਂਟ ਅਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਹੇਠ ਗੁਰਾਇਆ ਵਿਖੇ ਹੋਈ, ਜਿਸ ਵਿੱਚ ਨਗਰ ਕੌਂਸਲ ਦੀਆਂ 13 ਸੀਟਾਂ ਦੇ ਉਮੀਦਵਾਰਾਂ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਮਪੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇਹਨਾਂ ਚੋਣਾਂ ਦੌਰਾਨ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਪੇਪਰ ਵਰਕ ਨੂੰ ਲੈ ਕੇ ਕਾਫੀ ਪਰੇਸ਼ਾਨ ਕਰ ਰਹੀ ਹੈ। ਉਨ੍ਹਾਂ ਕਿਹਾ ਕਿ ਕਾਂਗਰਸ ਪਾਰਟੀ ਜਲਦ ਹੀ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇਗੀ ਅਤੇ 13 ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰੇਗੀ।
ਇਲੈਕਸ਼ਨ ਨੂੰ ਲੈ ਕੇ ਤੁਸੀਂ ਮੀਟਿੰਗ ਕੀਤੀ ਆ ਤੇ ਕੀ ਤੈਅ ਹੋਇਆ ਮੀਟਿੰਗ ਵਿੱਚ ਤੇ ਕਿਹੜੇ ਕਿਹੜੇ ਕੈਂਡੀਡੇਟ ਐਲਾਨ ਕਰਾ ਰਹੇ?
ਗੁਰਾਇਆ ਨਗਰ ਪੰਚਾਇਤ ਦੇ ਅੱਜ ਇਲੈਕਸ਼ਨ ਆ ਰਹੇ ਹੈ 21 ਤਰੀਕ ਨੂੰ। ਉਹਦੇ ਵਾਸਤੇ ਅੱਜ ਕਾਂਗਰਸ ਪਾਰਟੀ ਦੀ ਮੀਟਿੰਗ ਹੋਈ ਹੈ। ਕਾਂਗਰਸ ਪਾਰਟੀ ਨੇ ਇੱਥੇ ਆਬਜ਼ਰਵਰ ਬਣਾ ਕੇ ਭੇਜੇ ਆ, ਉਹਨਾਂ ਨੇ ਸਾਰਿਆਂ ਨੂੰ ਮਿਲੇ ਆ, ਉਹ ਉਸ ਹਿਸਾਬ ਦੇ ਨਾਲ ਟਿਕਟਾਂ ਦਿੱਤੀਆਂ ਜਾਣਗੀਆਂ। ਲੇਕਿਨ ਅਜੇ ਤੱਕ ਸਰਕਾਰ ਨੇ ਸਾਡੇ ਬੰਦਿਆਂ ਨੂੰ, ਹਾਲਾਂਕਿ ਪਰਸੋਂ ਨੂੰ ਕਾਗਜ਼ ਪਰ ਫਾਈਨਲ ਡੇਟ ਹੈ, ਅਜੇ ਤੱਕ ਵੋਟਰ ਲਿਸਟਾਂ ਨਹੀਂ ਦਿੱਤੀਆਂ। ਕੋਈ ਸਰਕਾਰ ਵੱਲੋਂ ਤਿਆਰੀ ਹੋਣ ਦੇ ਬਾਵਜੂਦ ਵੀ ਉਹ ਸਾਨੂੰ ਹੈਰਾਨ ਕਰ ਰਹੇ, ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮਿਲ ਰਹੀ ਲੋਕਾਂ ਨੂੰ। ਕਾਂਗਰਸ ਪਾਰਟੀ ਤਿਆਰ ਹੈ ਪੂਰੀ, ਲੇਕਿਨ ਸਰਕਾਰ ਅਫਸਰਾਂ ਦੀ ਮਦਦ ਦੇ ਨਾਲ ਇਹ ਇਲੈਕਸ਼ਨ ਲੁੱਟਣਾ ਚਾਹੁੰਦੀ ਹੈ, ਜਿਹੜਾ ਕਿ ਅਸੀਂ ਕਿਸੇ ਤਰ੍ਹਾਂ ਸਾਨੂੰ ਬਰਦਾਸ਼ਤ ਨਹੀਂ। ਅਸੀਂ ਤਕੜੇ ਹੋ ਕੇ ਇਲੈਕਸ਼ਨ ਲੜਾਂਗੇ। ਸਰਕਾਰ ਨੂੰ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਦਾ ਪੱਖਪਾਤ ਨਾ ਕਰਨ। ਇਹ ਲੋਕਤੰਤਰ ਦੇ ਵਿੱਚ ਇਲੈਕਸ਼ਨ ਹੈ ਜਿਹੜਾ ਬਹੁਤ ਅਹਿਮ ਭੂਮਿਕਾ ਹੁੰਦੀ ਹੈ, ਇਹਦੇ ਵਿੱਚ ਇੱਕ ਪਾਰਟੀ ਦੀ ਮਦਦ ਜਿਹੜੀ ਕਰਨਾ ਜਿਹੜੇ ਅਫਸਰ ਹੈ ਉਹਨਾਂ ਵਾਸਤੇ ਠੀਕ ਨਹੀਂ।
ਸਰ, ਇੱਕ ਵਾਰ ਵਿਜੇ ਪ੍ਰਤਾਪ ਦੇ ਵੱਲੋਂ ਆਪਣੀ ਪਾਰਟੀ ਦੇ ਖਿਲਾਫ ਜਿਹੜੇ ਆਪਣੇ ਐਮਐਲਏ ਉਹਨਾਂ ਦੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਆ, ਕੀ ਕਿਵੇਂ ਦੇਖਦੇ ਹੋ?
ਇਹ ਕਿਹੜੇ ਕੋਈ ਪਹਿਲੀ ਗੱਲ ਹੈ? ਕੁੰਵਰ ਪ੍ਰਤਾਪ ਉਹਨਾਂ ਦੇ ਖਿਲਾਫ ਰੋਜ਼ ਇਹ ਗੱਲਾਂ ਕੱਢਦਾ, ਲੇਕਿਨ ਉਸ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ। ਜਦੋਂ ਸਮਾਂ ਆਏਗਾ ਉਹਦੀਆਂ ਗੱਲਾਂ ਦਾ ਨਿਤਾਰਾ ਹੋਏਗਾ।
ਸਰ, ਕੈਂਡੀਡੇਟ ਕਿੰਨੇ ਕਲੀਅਰ ਹੋਏ?
ਸਾਡੇ ਪਾਸ ਜ਼ਿਆਦਾ ਕੈਂਡੀਡੇਟ ਆ ਹਰ ਵਾਰਡ ਦੇ ਵਿੱਚ, ਪਰ ਅਸੀਂ ਉਹਨਾਂ ਨੂੰ ਸਮਝੌਤਾ ਕਰਾ ਕੇ ਇੱਕ ਇੱਕ ਬੰਦਾ ਖੜਾ ਕਰਾਂਗੇ।
ਲਿਸਟ ਕਦੋਂ ਜਾਰੀ ਹੋ ਜੂ ਸਰ?
ਲਿਸਟ ਅਸੀਂ ਕੱਲ੍ਹ ਸ਼ਾਮ ਤੱਕ ਕਰ ਦਾਂਗੇ।
ਠੀਕ ਹੈ।